ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਭੈਣ ਜੀ, ਤੁਹਾਨੂੰ ਕੀ ਕੀ ਪ੍ਰੋਬਲਮ ਹੈਗੀਆਂ ਸੀ ਤੁਹਾਨੂੰ?
ਮੇਰੇ ਇੱਕ ਤਾਂ ਪੇਟ 'ਚ ਦਰਦ ਸੀ ਜੀ ਬਹੁਤ ਜ਼ਿਆਦਾ, ਇੱਕ ਮੇਰੇ ਬੈਕ ਸਾਈਡ ਵੀ ਦਰਦ ਹੁੰਦਾ ਸੀ, ਇੱਕ ਮੈਨੂੰ ਪੱਚੀ ਸਾਲ ਤੋਂ ਬਵਾਸੀਰ ਸੀ ਜੀ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਪੱਚੀ ਸਾਲ ਤੋਂ ਬਵਾਸੀਰ ਦੀ ਪ੍ਰੋਬਲਮ ਹੈਗੀ ਸੀ।
ਹਾਂਜੀ ਹਾਂਜੀ।
ਇਹਦੀ ਕੋਈ ਪਹਿਲਾਂ ਮੈਡੀਸਨ ਵਗੈਰਾ ਖਾਧੀ ਕਿਸੇ ਪ੍ਰੋਬਲਮ ਦੀ ਤੁਸੀਂ?
ਬਹੁਤ ਖਾਧੀ ਜੀ, ਕਿਤੋਂ ਵੀ ਬਸ ਠੀਕ ਨਹੀਂ ਸੀ ਹੋਏ ਹੈਗੇ, ਊਂ ਟਕਿਆ ਜਿਹਾ ਹੋ ਜਾਂਦਾ ਸੀ ਜਦੋਂ ਦਵਾਈ ਲੈ ਲੈਂਦੇ।
ਕਿੱਥੋਂ ਕਿੱਥੋਂ ਖਾਧੀ ਹੈ ਜੀ ਦਵਾਈ ਤੁਸੀਂ?
ਬਵਾਸੀਰ ਦੀ ਤਾਂ ਦੇਸੀ ਦਵਾਈ ਬਹੁਤ ਖਾਧੀ ਹੈ ਜੀ।
ਠੀਕ ਹੈ ਜੀ।
ਅਤੇ ਵੀ ਊਂ
ਕੀ ਕਹਿ ਰਹੇ ਸੀ ਡਾਕਟਰ ਉਹਦੇ ਬਾਰੇ ਤੁਹਾਨੂੰ?
ਡਾਕਟਰ ਬਸ ਦਵਾਈ ਦੇ ਦਿੰਦੇ ਸੀ, ਕਹਿੰਦੇ ਸੀ ਵੀ ਟਕਿਆ ਵੀ ਠੀਕ ਹੋ ਜਾਓਗੇ, ਪਰ ਠੀਕ ਨਹੀਂ ਸੀ ਹੁੰਦੇ ਹੈਗੇ। ਜਿੰਨਾ ਚਿਰ ਦੱਸਦੇ ਸੀ ਉਹਨਾਂ ਚਿਰ ਖਾਈ ਜਾਂਦੇ ਸੀ ਦਵਾਈ, ਪਰ ਠੀਕ ਨਹੀਂ ਸੀ ਹੁੰਦੇ ਹੈਗੇ।
ਠੀਕ ਹੈ।
ਬਵਾਸੀਰ ਬਿਲਕੁਲ ਨਹੀਂ ਠੀਕ ਹੁੰਦੀ ਸੀ।
ਇਹ ਠੀਕ ਹੈ। ਇਹ ਜਦ ਦਾ ਤੁਸੀਂ ਆਪਣਾ ਪੰਜ ਜੂਸ ਵਰਤੇ, ਬੋਡੀ ਸਰਵਿਸ ਪੈਕ ਵਰਤਿਆ, ਇਹਦੇ ਨਾਲ ਕੀ ਫਰਕ ਪਿਆ ਤੁਹਾਨੂੰ?
ਇਹਦੇ ਨਾਲ ਜੀ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ, ਨਾ ਤਾਂ ਜਿਹੜਾ ਮੇਰੇ ਪੇਟ 'ਚ ਦਰਦ ਸੀ ਉਹ ਹਟ ਗਿਆ, ਬੈਕ ਸਾਈਡ ਵੀ ਉਹ ਵੀ ਹਟ ਗਿਆ ਜੀ। ਅਤੇ ਬਾਕੀ ਜੀ ਇਹ ਜਿਹੜੀ ਬਵਾਸੀਰ ਤੀ ਅਤੇ ਇਹ ਤੋਂ ਵੀ ਮੈਂ ਹੁਣ ਠੀਕ ਹਾਂ ਜੀ। ਇੱਕ ਮੇਰਾ ਸਿਰ ਦਰਦ ਕਰਦਾ ਸੀ, ਜਿਵੇਂ ਕਹਿੰਦੇ ਬਲੱਡ ਪਤਾ ਨਹੀਂ ਵੱਧਦਾ ਸੀਗਾ ਜ਼ਿਆਦਾ, ਵੀ ਉਹ ਵੀ ਮੇਰਾ ਠੀਕ ਆ ਜੀ।
ਠੀਕ ਹੈ ਜੀ।
ਹੁਣ ਅੱਗੇ ਮੈਂ ਥਕਾਵਟ ਬਹੁਤ ਜ਼ਿਆਦਾ ਰਹਿੰਦੀ ਸੀਗੀ ਅਤੇ ਵੀ ਕੰਮ ਕਰਨ ਨੂੰ ਜੀਅ ਨਹੀਂ ਸੀ ਕਰਦਾ।
ਠੀਕ ਹੈ ਜੀ। ਇਹ ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਭੈਣ ਜੀ ਪੈਕ ਵਰਤਿਆਂ ਨੂੰ?
ਸਾਢੇ ਤਿੰਨ ਮਹੀਨੇ ਹੋ ਗਏ ਜੀ।
ਸਾਢੇ ਤਿੰਨ ਮਹੀਨੇ ਹੋ ਗਏ ਤੁਹਾਨੂੰ। ਹੁਣ ਕੋਈ ਗੋਲੀ ਜਾਂ ਕਿਸੇ ਤਰ੍ਹਾਂ ਦੀ ਦਵਾਈ ਲੈ ਰਹੇ ਹੋ?
ਹਾਂਜੀ। ਨਾ ਜੀ, ਕੋਈ ਗੋਲੀ ਨਹੀਂ ਲੈਂਦੇ ਹੁਣ ਕਿਸੇ ਵੀ ਤਰ੍ਹਾਂ ਦੀ।
ਠੀਕ ਹੈ। ਬਵਾਸੀਰ ਦੀ ਕੋਈ ਪ੍ਰੋਬਲਮ ਦੁਬਾਰਾ ਕੋਈ?
ਨਾ ਜੀ, ਹੁਣ ਠੀਕ ਠੀਕ ਆ ਹੁਣ।
ਜਿਹੜੇ ਪਰਿਵਾਰ ਤੁਹਾਨੂੰ ਸੁਣ ਰਹੇ ਆ, ਅੱਜ ਗੱਲ ਕਰ ਰਹੇ, ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਹੋਰ ਹਸਪਤਾਲਾਂ ਦੇ ਚੱਕਰ ਨਾਲ ਲਾਉਣ ਨਾਲੋਂ ਅਤੇ ਰਿਪੋਰਟਾਂ ਕਰਾਉਣ ਨਾਲੋਂ ਵੀ ਇਹ ਪੰਜ ਜੂਸ ਵਰਤੋ, ਵੀ ਆਪਣੀ ਜ਼ਿੰਦਗੀ ਜਿਉ, ਬਹੁਤ ਵਧੀਆ ਚੀਜ਼ ਹੈ।
Thank you ਭੈਣ ਜੀ।